ਮੇਰੇ ਵੀਰ ਕਿਸਾਨ ਇੱਥੇ ਪਹੁੰਚੇ ਆ, ਤੁਹਾਡਾ ਜੀ ਆਇਆਂ, ਧੰਨਵਾਦ ਕਹਿੰਦੇ ਆ। ਅੱਜ ਆਪਾਂ ਨੂੰ ਤੁਹਾਡੇ ਪਿੰਡ ਦੇ ਵਿੱਚ ਇਸ ਕਰਕੇ ਆਉਣ ਦੀ ਜ਼ਰੂਰਤ ਪਈ ਆ ਵੀ ਜਿਹੜੇ ਆਪਣੇ 27 ਤਰੀਕ ਤੋਂ ਲੈ ਕੇ 31 ਤਰੀਕ ਤੱਕ ਆਪਾਂ ਸਰਕਾਰ ਨੂੰ ਇਹ ਗੱਲ ਕਹੀ ਆ ਵੀ ਤੁਸੀਂ ਕਿਸਾਨ ਮਜ਼ਦੂਰ ਪੱਖੀ ਢੁਕਵੀਂ ਖੇਤੀ ਨੀਤੀ ਲੈ ਕੇ ਆਓ। ਉਹ ਖੇਤੀ ਨੀਤੀ ਲੋਕ ਮਾਰੂ ਖੇਤੀ ਨੀਤੀ ਨਾ ਹੋਵੇ। ਆਪਾਂ ਤੋਂ ਸੁਝਾਅ ਮੰਗੇ ਗਏ ਸੀਗੇ ਵੀ ਤੁਸੀਂ ਖੇਤੀ ਨੀਤੀ ਬਾਰੇ ਸੁਝਾਅ ਦੇਵੋ। ਆਪਣੇ ਆਗੂਆਂ ਨੇ ਇਹਨਾਂ ਨੂੰ ਖੇਤੀ ਨੀਤੀ ਬਾਰੇ ਪਰਫਾਰਮਾ ਐਡਾ ਵੱਡਾ ਪੇਜਾਂ ਦਾ ਬਣਾ ਕੇ ਦਿੱਤਾ ਸੀ ਵੀ ਸਾਡੇ ਜਿਹੜਾ ਮੌਸਮ ਆ ਇਹ, ਉਹ ਕਿਹੋ ਜਿਹਾ ਮੌਸਮ ਆ, ਇੱਥੇ ਕੀ ਫਸਲਾਂ ਹੋ ਸਕਦੀਆਂ ਨੇ, ਕੀ ਕਿਸਾਨ ਮਜ਼ਦੂਰ ਪੱਖੀ ਨੇ ਉਹ, ਕੀ ਨਹੀਂ ਪੱਖੀ। ਆਪਾਂ ਸਾਰਾ ਉਹ ਖਰੜਾ ਇਸ ਸਰਕਾਰ ਨੂੰ ਦਿੱਤਾ ਸੀਗਾ। ਇਹ ਸਰਕਾਰ ਨੇ ਉਹ ਖਰੜਾ ਆਪਣਾ ਪੜ੍ਹਿਆ ਹੀ ਨਹੀਂ, ਕਿਸੇ ਖੂੰਜੇ 'ਚ ਲਿਜਾ ਕੇ ਸੁੱਟਤਾ। ਉਦੋਂ ਬਾਅਦ ਅਮਰੀਕਾ ਦੀ ਕੋਈ ਕੰਪਨੀ ਆ।